ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਚੱਲ ਰਹੀ ਹੈ, ਉਸ ਨੂੰ ਹੁਣ ਇੱਕ ਮਹੀਨਾ ਹੋ ਚੱਲਿਆ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਕੋਆਰਡੀਨੇਟ ਸਰਚ ਆਪਰੇਸ਼ਨ ਚੱਲ ਰਿਹਾ। ਸਾਰੇ ਸੀਨੀਅਰ ਅਫਸਰ ਸਾਰੇ ਫੀਲਡ 'ਚ ਨੇ ਪੂਰੇ ਪੰਜਾਬ ਦੇ। ਤੇ ਹੁਣ ਤੁਸੀਂ ਵੀ ਦੇਖਿਆ ਵੀ ਲੋਕੀ ਵੀ ਆਪ, ਲੋਕਾਂ ਦਾ ਵਿਸ਼ਵਾਸ ਬਣਿਆ ਪੁਲਿਸ ਤੇ, ਲੋਕੀ ਆਪ ਇਨਫੋਰਮੇਸ਼ਨ ਦਿੰਦੇ ਆ। ਤੇ ਜਿਹੜੇ ਭੁੰਸੀ ਮਹੱਲਾ ਸੀ ਜਿਵੇਂ ਇੱਥੇ ਅੱਗੇ ਬਹੁਤ ਬਦਨਾਮ ਮਹੱਲਾ ਸੀ, ਹੁਣ ਲੋਕੀ ਆਪ ਖੁਸ਼ ਨੇ, ਲੋਕੀ ਵੀ ਖੁਸ਼ ਨੇ ਵੀ ਹੁਣ ਅਸੀਂ ਇੱਥੇ ਦੁਬਾਰਾ ਤੋਂ ਰਹਿਣਾ ਚਾਹੁੰਦੇ ਹਾਂ। ਪਹਿਲੇ ਕਈ ਲੋਕ ਘਰ ਛੱਡਣ ਨੂੰ ਤਿਆਰ ਹੋ ਗਏ ਸੀਗੇ। ਸੋ ਇਸੇ ਤਰ੍ਹਾਂ ਹੀ ਲੋਕਾਂ ਦਾ ਜੇ ਸਹਿਯੋਗ ਰਹੂਗਾ ਤੇ ਪੁਲਿਸ ਦਾ ਸਾਥ ਦੇਣਗੇ ਤੇ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਵੀ ਇਹ ਜਿਹੜਾ ਏਰੀਆ ਹੈਗਾ ਨਸ਼ਾ ਮੁਕਤ ਬਣੇ ਤੇ ਇਹਨਾਂ ਦੇ ਬੱਚਿਆਂ ਦਾ ਵਧੀਆ ਫਿਊਚਰ ਬਣੇ।
ਕੀ ਲੱਗਦਾ ਇਸ ਏਰੀਆ ਦੇ ਬੰਦਿਆਂ ਨੇ ਸਰ ਨਸ਼ਾ ਵੀ ਛੱਡਿਆ?
ਨਸ਼ਾ ਵੀ ਛੱਡਿਆ, ਕਈ ਹੁਣ ਚੰਗਾ ਕੰਮ ਕਰਨ ਲੱਗੇ, ਕੋਈ ਸਬਜ਼ੀ ਵੇਚ ਰਿਹਾ, ਕੋਈ ਸਕੂਲਾਂ 'ਚ ਕਿਤੇ ਪੀਅਨ ਲੱਗਿਆ, ਕੋਈ ਕਿਤੇ ਲੱਗਿਆ। ਸੋ ਸਾਰੇ ਮੈਂ ਤਾਂ ਇਹੀ ਕਹੂੰਗਾ ਵੀ ਇਦਾਂ ਹੀ ਆਪਣੇ ਆਪ ਨੂੰ ਸੁਧਾਰਨ ਤੇ ਕਿਉਂਕਿ ਇੱਕੋ ਜੀਵਨ ਮਿਲਦਾ, ਉਹਨੂੰ ਆਪਾਂ ਚੰਗੇ ਪਾਸੇ ਲਾਈਏ।